ਅੱਜ ਕੀਤੀ ਟਰੱਕ 'ਤੇ ਸੈਰ। ਬਹੁਤ ਲੰਮਾ ਸਫ਼ਰ ਨਿਊਜ਼ੀਲੈਂਡ ਦੇ ਵਿੱਚ ਟਰੱਕ ਰਾਹੀਂ ਤੈਅ ਕੀਤਾ। ਇਹ ਸਫ਼ਰ ਤਰੰਗਾ ਸ਼ਹਿਰ ਤੋਂ ਲੈ ਕੇ ਆਕਲੈਂਡ ਸ਼ਹਿਰ ਤੱਕ ਟਰੱਕ ਰਾਹੀਂ ਬਾਈ ਗੁਰਦੀਪ ਨਾਲ ਸਫ਼ਰ ਕੀਤਾ। ਇੱਥੋਂ ਲੱਕੜ ਭਰੀ ਹੋਈ ਸੀ। ਲੱਕੜ ਸਾਹ ਮਿੱਲ 'ਚ ਲਾਹ ਕੇ, ਇਹ ਦੇਖੋ ਫੱਟੀਆਂ, ਵਧੀਆ, ਮਤਲਬ ਕਿ ਚੰਗੀ ਕਿਸਮ ਦੀ ਲੱਕੜ ਹੈ ਇਹ। ਇੱਥੇ ਅਸੀਂ ਆਏ ਖੜ੍ਹੇ ਅਤੇ ਜਦੋਂ ਉਹਨਾਂ ਨੇ ਮਸ਼ੀਨ ਰਾਹੀਂ ਲਾਹ ਤਕਰੀਬਨ ਦਸ ਕੁ ਮਿੰਟਾਂ 'ਚ ਦਿੱਤੀ। ਅਤੇ ਇੱਥੇ ਚਾਰ ਚੁਫੇਰੇ ਫੈਕਟਰੀ ਦੇ ਵਿੱਚ ਇਹਦੇ 'ਚ ਆਹ ਦੇਖੋ ਕਿਵੇਂ ਲਾਹ ਰਹੇ ਨੇ ਲੱਕੜ ਇਹ, ਅਤੇ ਚਾਰ ਚੁਫੇਰੇ ਲੱਕੜ ਹੀ ਲੱਕੜ ਪਈ ਹੈ। ਜਿੱਧਰ ਦੇਖੋ ਲੱਕੜ ਹੀ ਲੱਕੜ ਹੈ ਅਤੇ ਬਹੁਤ ਇਹ ਦੂਰ ਤੱਕ ਲੱਕੜ ਇੱਥੇ ਸਟੋਰ ਕੀਤੀ ਹੋਈ ਹੈ। ਅਤੇ ਕੰਮ ਹੀ ਕੰਮ ਕਰਦੇ ਨੇ, ਪ੍ਰੋਸੈਸਿੰਗ ਚੱਲਦੀ ਲੱਕੜ ਦੀ ਇੱਥੇ। ਇਹਨੂੰ ਰੰਦਾ ਮਾਰ ਕੇ, ਸਾਫ਼ ਕਰਕੇ, ਕੱਟ ਵੱਢ ਕੇ, ਫਿਰ ਇਹਨੂੰ ਦੁਬਾਰੇ ਰੀਪੈਕਿੰਗ ਕਰਕੇ ਅਤੇ ਘਰ ਬਣਾਉਣ ਵਾਸਤੇ ਵਰਤੀ ਜਾਂਦੀ ਹੈ। ਦੇਖੀ ਜਾਇਓ। ਦੇਖੋ, ਪੁਰਾਣੀ ਲੱਕੜ ਵੀ ਪਈ ਹੈ ਵਿੱਚ। ਸਾਰੇ ਏਰੀਏ 'ਚ ਨੂੰ ਦਿਖਾ ਦਿੰਦੇ ਕਿੰਨੀ ਲੱਕੜ ਪਈ ਹੈ ਇੱਥੇ, ਸਾਈਡਾਂ 'ਚ ਵੀ ਪਈ ਹੈ, ਬਾਹਰ ਵੀ ਪਈ ਹੈ। ਦੇਖੀ ਚੱਲਿਓ ਕਿੰਨੀ ਤਰਤੀਬ ਨਾਲ ਰੱਖੀ ਹੋਈ ਹੈ। ਕੋਈ ਬਾਹਲੇ ਕਾਮੇ ਵੀ ਨਹੀਂ ਕੰਮ ਕਰਦੇ ਇੱਥੇ, ਮਸ਼ੀਨਾਂ ਦੇ ਕੰਮ ਹੈ ਜ਼ਿਆਦੇ, ਹੱਥੀਂ ਕੰਮ ਤਾਂ ਥੋੜ੍ਹਾ ਹੀ ਹੈ।
ਅਤੇ ਹੁਣ ਇਸ ਫੈਕਟਰੀ 'ਚੋਂ ਅਸੀਂ ਬਾਹਰ ਨਿਕਲ ਰਹੇ ਹਾਂ ਅਤੇ ਇੱਥੋਂ ਲਾਹ ਕੇ ਅਸੀਂ ਬਾਹਰ ਚੱਲਦੇ ਹਾਂ। ਦੇਖੋ, ਹਜੇ ਵੀ ਇਹ ਕਾਫੀ ਥਾਂ 'ਚ, ਮਤਲਬ ਵੀਹ ਤੀਹ ਏਕੜ ਦੇ ਵਿੱਚ ਹੋਣੀ ਹੈ। ਇਹ ਸਾਰਾ ਲੱਕੜ ਦਾ ਜੁਗਾੜ ਹੈ। ਆਹ ਦੇਖ, ਆਹ ਆਹ ਪਲੇਟਫਾਰਮ ਜਿਹਾ ਘੁੰਮੀ ਜਾਂਦਾ। ਇਹਨਾਂ ਨੇ ਤੋਂ ਚੱਕ ਕੇ ਫੱਟੇ ਅੱਗੇ ਰੱਖਣੀ ਹੁੰਦੀ ਲੱਕੜ। ਸਾਰੀਆਂ ਮਸ਼ੀਨਾਂ ਨੇ ਆਟੋਮੈਟਿਕ। ਆਹ ਸਟਾਫ ਦੀਆਂ ਗੱਡੀਆਂ ਇਹਨਾਂ ਦੀਆਂ ਜਿਹੜੇ ਇੱਥੇ ਕੰਮ ਕਰਦੇ ਨੇ। ਉਸ ਤੋਂ ਬਾਅਦ ਅਸੀਂ ਗੱਡੀ ਖਿੱਚਤੀ ਆਕਲੈਂਡ। ਆਕਲੈਂਡ ਏਰੀਏ ਦੇ ਵਿੱਚ ਅਸੀਂ ਇੱਥੋਂ ਗੱਡੀ ਖਾਲੀ ਕਰਕੇ ਆਕਲੈਂਡ ਦੇ ਵਿੱਚ, ਅਤੇ ਰਸਤੇ ਵਿੱਚ ਸਾਨੂੰ ਤਕਰੀਬਨ ਮੌਸਮ ਖਰਾਬ ਸੀਗਾ, ਮੀਂਹ ਪੈਂਦਾ ਗਿਆ। ਫਿਰ ਵੀ ਮੈਂ ਕਿਹਾ ਤੁਹਾਨੂੰ ਏਰੀਆ ਦਿਖਾ ਦਿਆਂਗੇ, ਤਾਂ ਮੀਂਹ ਪੈਂਦੇ 'ਚ ਵੀ ਅਸੀਂ ਵੀਡੀਓ ਬਣਾਈ ਗਏ। ਅਤੇ ਇੱਥੇ ਬਹੁਤ ਟਰੈਫਿਕ, ਮਤਲਬ ਕਿ ਬਾਕੀ ਸ਼ਹਿਰਾਂ ਨਾਲੋਂ ਜ਼ਿਆਦਾ ਸੀ ਥੋੜ੍ਹੀ ਜਿਹੀ, ਇੰਨੀ ਜ਼ਿਆਦਾ ਵੀ ਨਹੀਂ ਸੀ ਆਪਣੇ ਵਾਂਗੂ। ਦੇਖ ਲਓ।
ਧੁਰ ਤੱਕ ਤੁਹਾਨੂੰ ਅਸੀਂ ਦਿਖਾਈ ਚੱਲਾਂਗੇ। ਆਹ ਦੇਖ ਲਓ ਇੱਧਰੋਂ ਕਿੰਨੀ ਸਮੂਥਲੀ ਚੱਲਦੀ ਹੈ, ਕੋਈ ਹਾਰਨ ਨਹੀਂ ਮਾਰਦਾ। ਗੱਡੀ ਤੋਂ ਗੱਡੀ ਦਾ ਫਾਸਲਾ ਦੇਖ ਲਓ, ਇੱਕ ਪਾਸੇ ਨਹੀਂ ਦੋਨਾਂ ਪਾਸੇ ਦੇਖੋ ਕਿੰਨਾ ਫਾਸਲਾ ਗੱਡੀ ਤੋਂ ਗੱਡੀ ਦਾ। ਜਿਹੜਾ ਇੱਥੇ ਟਰੈਫਿਕ ਸਿਸਟਮ ਹੈ, ਬਹੁਤ ਵਧੀਆ। ਸੜਕਾਂ ਦੇ ਪਾਸੇ 'ਤੇ ਜਿਹੜਾ ਘਾਹ ਦੇਖੋ, ਇੱਥੇ ਵੀ ਕੱਟਿਆ ਹੋਇਆ। ਜਿੱਥੇ ਜੰਗਲ ਵਿੱਚ ਦੀ ਸੜਕਾਂ ਲੰਘਦੀਆਂ, ਉੱਥੇ ਵੀ ਇਹ ਘਾਹ ਨਾਲ ਹੋਊਗਾ, ਸੜਕ ਦੇ ਉੱਤੇ ਕੱਟਿਆ ਹੁੰਦਾ ਮਸ਼ੀਨਾਂ ਦੇ ਨਾਲ। ਇਹ ਹੈ ਸਾਡਾ ਅੱਜ ਦਾ ਟਰੱਕ ਰਾਹੀਂ ਦਾ ਸਫ਼ਰ। ਨਵੇਂ ਏਰੀਏ ਦੇ ਵਿੱਚ ਆਏ ਸੀ, ਨਵੀਂ ਕਿਸਮ ਦੀ ਤੁਹਾਨੂੰ ਵੀਡੀਓ ਦਿਖਾਈ ਹੈ। ਨਵੀਆਂ ਤੋਂ ਨਵੀਆਂ ਗੱਡੀਆਂ ਨੇ।
ਕਿਨ ਮਿਨ ਕਨੀ ਧੁਰ ਤਿੱਕਰ ਹੁੰਦੀ ਵੀ ਹੈ। ਦੇਖੋ, ਟ੍ਰੈਫਿਕ ਦੀ ਰੂਲਿੰਗ, ਗੱਡੀ ਤੋਂ ਗੱਡੀ ਦਾ ਡਿਸਟੈਂਸ ਰੱਖਦੇ ਨੇ ਲੋਕ, ਬਿਲਕੁਲ ਨਾਲ ਨਹੀਂ ਗੱਡੀ ਤੇ ਚੜ੍ਹਾ ਕੇ ਲਾਉਂਦੇ। ਇੱਥੇ ਆ ਕੇ ਥੋੜ੍ਹੀ ਜਿਹੀ ਟ੍ਰੈਫਿਕ ਵੱਧ ਗਈ। ਸ਼ਾਇਦ ਕਾਹਲੀ ਨਾਂ ਦਾ ਸ਼ਬਦ ਇਹਨਾਂ ਦੀ ਡਿਕਸ਼ਨਰੀ 'ਚ ਹੈ ਨਹੀਂ। ਇੱਥੇ ਕੋਈ ਵੀ ਬੰਦਾ ਕਾਹਲੀ ਨਹੀਂ ਕਰਦਾ, ਇੱਕ ਦੂਜੇ ਤੋਂ ਓਵਰਟੇਕ ਨਹੀਂ ਕਰਦਾ। ਕੋਈ ਵੀ ਬੰਦਾ ਹਾਰਨ ਨਹੀਂ ਵਜਾਉਂਦਾ, ਕਾਹਲੀ ਨਹੀਂ ਕਰਦਾ, ਇੱਕ ਦੂਜੇ ਤੋਂ ਅੱਗੇ ਨਹੀਂ ਜਾਂਦਾ। ਕਿੰਨਾ ਵਧੀਆ ਸਮੂਥਲੀ ਸਿਸਟਮ ਚੱਲਦਾ, ਕੋਈ ਹਾਰਨ ਨਹੀਂ।
ਦੇਖ ਲਓ, ਗੱਡੀਆਂ ਆਪਣੀ ਰਫ਼ਤਾਰ ਨਾਲ ਹੌਲੀ ਹੌਲੀ ਜਾ ਰਹੀਆਂ ਨੇ। ਆਹ ਕੇਰਾ ਬਿਨ ਇਹਨੂੰ ਘਰ ਬਣਾਉਣ ਵਾਸਤੇ ਵਰਤਦੇ ਆ ਲੋਕ।
ਆ ਗਏ ਹੁਣ ਅਸੀਂ ਇੱਥੋਂ ਇੱਥੋਂ ਚੱਕਦੇ ਹਾਂ ਕੰਟੇਨਰ। ਬਹੁਤ ਕੰਟੇਨਰ ਪਏ ਨੇ ਇੱਥੇ ਡੰਪ ਕੀਤੇ ਹੋਏ। ਇੱਥੋਂ ਦੋ ਕੰਟੇਨਰ ਚੱਕ ਕੇ ਲੈ ਕੇ ਆਏ ਅਸੀਂ। ਇੱਥੇ ਤੁਹਾਨੂੰ ਦਿਖਾਉਂਦੇ ਤੇ ਮਸ਼ੀਨੀ ਕੰਟੇਨਰ ਰੱਖਦੀਆਂ ਨੇ ਤੇ ਮਸ਼ੀਨੀ ਅਨਲੋਡ ਕਰਦੀਆਂ ਇੱਥੇ। ਇਹ ਦੇਖੋ ਕਿੰਨੇ ਕਿੰਨੇ ਉੱਚੇ ਪਏ, ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਉੱਚੇ। ਉਹ ਮਸ਼ੀਨ ਜਿਹੜੀ ਫਿਰਦੀ ਹੈ, ਇਸ ਨੂੰ ਦਿਖਾਉਂਦੇ ਹਾਂ। ਹੌਲੀ ਹੌਲੀ ਅੱਗੇ ਆਊਗੀ, ਆ ਜਾਂਦੀ ਹਨ। ਆਹ ਟਰੱਕ ਜਾਂਦਾ, ਇਹ ਤੋਂ ਇਹ ਕੰਟੇਨਰ ਲਾਹੂਗੀ। ਦੇਖੀਏ, ਇਹ ਦੇਖੋ ਵੈਸੇ ਚੱਕ ਲੂ। ਆਹ ਦੇਖੋ ਚੱਕ ਲਿਆ ਨੇ, ਇਹ ਪਰੇ ਅਨਲੋਡ ਕਰਿਓਗੇ।
ਇਹ ਦੇਖੋ, ਆਹ ਚੱਕੀ ਫਿਰਦੇ ਨੂੰ, ਚਾਲੀ ਫੁੱਟ ਲੰਬਾ ਇਹ। ਆਹ ਲਾਤਾ ਇਹਨੇ। ਹੁਣ ਆ ਗਏ। ਆਹ ਜਿਹੜੇ ਡੱਬੇ ਪਏ ਇੱਟਾਂ ਦੇ ਆ ਸਾਰੇ, ਇੱਟਾਂ ਪੈਕ ਕੀਤੀਆਂ ਹੋਈਆਂ, ਆਸਟ੍ਰੇਲੀਆ ਤੋਂ ਆਈਆਂ ਨੇ ਇਹ ਇੱਟਾਂ ਦੇ ਪੈਕਟ ਨੇ। ਠੀਕ ਹੈ, ਜਿਹੜੀਆਂ ਆਪਣੀਆਂ ਇੱਟਾਂ ਹੁੰਦੀਆਂ ਭੱਠੇ ਵਾਲੀਆਂ, ਉਹਨਾਂ ਦੇ ਪੈਕਟ ਨੇ ਇਹ। ਇੱਟੇ ਵਾਲੀਆਂ ਭੱਠਾਂ, ਇੱਟਾਂ ਦੇ ਭੱਠੇ ਵਾਲੀਆਂ, ਇਹ ਇੱਥੋਂ ਗਾਹਾਂ ਸਪਲਾਈ ਹੁੰਦੀਆਂ ਨੇ। ਇੱਟਾਂ ਨੇ ਇਹਦੇ ਵਿੱਚ।